ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਦਸ ਵੱਜ ਗਏ ਜੀ। ਅੱਜ ਹੈਗੀ ਹੈ ਮੱਸਿਆ ਸੋਮਵਾਰੀ। ਸਾਰਿਆਂ ਦਾ ਇਹ ਮੱਸਿਆ ਦਾ ਮਹੀਨਾ ਹੈ ਨਾ, ਸਾਰਿਆਂ ਨੂੰ ਮੱਸਿਆ ਦੀ ਵਧਾਈਆਂ। ਇਹ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਤੇ ਤਰਸੇਮ ਹੋਰੀ ਜਾਂਦੇ ਨੇ ਮੱਸਿਆ ਤੇ, ਨਾਲ ਮੈਂ ਵੀ ਜਾਊਂਗੀ। ਤੇ ਮੈਂ ਸਾਰਾ ਸਮਾਨ ਪਾ ਲਿਆ, ਆਪਾਂ ਦੇਗ ਕਰਾ ਕੇ ਆਵਾਂਗੇ ਉੱਥੇ। ਰਸਤ ਪਾ ਲਈ ਹੈ ਦੇਗ ਦੀ, ਦੇਗ ਘਰੋਂ ਨਹੀਂ ਕਰੀ ਆਪਾਂ, ਰਸਤੀ ਪਾਈ ਆ ਉੱਥੇ, ਅਰਦਾਸ ਕਰਾ ਦੇਵਾਂਗੇ। ਤੇ ਹੁਣ ਅਮਨ ਤੇ ਤਰਸੇਮ ਆਏ ਨੇਗੇ, ਬਸ ਭੱਜ ਨੱਠ ਕੇ ਕੰਮ ਮਸਾਂ ਕੀਤੇ ਨੇ ਦਸ ਵਜੇ ਨੂੰ।
ਮਾਸੀ ਜੇ ਕੱਟਾ ਹੁੰਦਾ, ਜੇ ਕੱਟਾ ਹੁੰਦਾ ਉਹ ਨਹੀਂ ਜਾਂਦੀ, ਕੱਟੀ ਹਥਿਆਰ ਹੁੰਦੇ ਨੇ, ਉੱਡ ਕੇ ਤੁਰ ਪੈਂਦੀਆਂ ਨੇ।
ਹਾਂ, ਕੱਟਾ ਵੀ ਉਧਰੋਂ ਆਇਆ।
ਇਹ ਤਾਂ ਬੇਰੀ ਜੜ 'ਚ ਬੈਠੀ, ਅੱਜ ਤਾਂ ਸਾਰੇ ਬੈਟਰੀਆਂ ਲਾ ਲਾ ਭਾਲੀ।
ਕੱਟਾ ਕੱਟੀ ਹੈ।
ਕੱਟੀ ਆ ਬੜੀ ਸੋਹਣੀ।
ਠੀਕ ਹੈ।
ਜਦੋਂ ਪਹਿਲਾਂ ਫੱਗਣ ਨੇ ਸੂਈ ਜਾਈ ਤਾਂ ਆਪ ਚੜ ਗਿਆ ਤਾਂ ਉੱਠੀ ਨਾ। ਮੈਂ ਉੱਠ ਕੇ ਚਾਹ ਧਰ ਲਈ, ਚਾਹ ਧਰ ਕੇ ਇਹਨੂੰ ਉਠਾ ਲਿਆ। ਮੈਂ ਤੂੰ ਧਾਰਾਂ ਕੱਢ ਲੈ, ਇੱਕ ਧਾਰ ਤਾਂ ਚੋ ਲਿਆ ਮੈਂ ਚੋ ਲਿਆ ਆ।
ਮੇਰੇ ਵਾਲੇ ਤੇ ਬਣਾ ਲਾ।
ਦੂਜੀ ਥੱਲੇ ਜਾ ਬੈਠਾ। ਜਦੋਂ ਮੈਂ ਚਾਹ ਕਰਕੇ ਤੇ ਭਾਂਡੇ ਧੋਣ ਲੱਗੀ, ਕੱਟਾ ਤਾਂ ਉੱਡਿਆ ਆਵੇ। ਮੈਂ ਡਰ ਗਈ, ਮੈਂ ਕਿਹਾ ਇਹ ਰੋਜ਼ ਜਿਹਾ ਕੀ ਆਉਂਦਾ ਗਾ। ਤੇ ਕੁਲਵੀਰ ਨੂੰ ਆਖਦੇ, ਕੁਲਵੀਰ ਕੱਟੀ ਦਾ ਫਿਰ। ਕਹਿੰਦਾ ਆ ਜਾ ਹੁਣ ਤੂੰ, ਮੈਂ ਥੱਲੇ ਬੈਠ, ਮੈਂ ਦੇਖਦਾ। ਭੱਜੇ ਫਿਰ ਗਿਆ ਤੇ ਵੇਲੇ ਪਤਾ ਨਹੀਂ ਕਦੋਂ ਕੋਈ ਗਈ ਉਹ ਵੀ ਗੱਲ ਕਰਾਏ ਦੀ ਵੇਲੇ ਗੱਲ।
ਆਪਣੇ ਉਹ ਜਿਹਦੀ ਮਾਂ ਹੁੰਦੀ ਆ ਉਹ ਕੱਟਾਗਾ, ਉਹ ਸਾਡੇ ਮਗਰ ਮਗਰ ਤੂੰ ਦੇਖੀ ਹੁਣ ਵੀਡੀਓ 'ਚ ਮਾਸੀ ਐ ਭੱਜਿਆ ਫਿਰਦਾਗਾ।
ਹੂੰ। ਹਾਂ, ਮੈਂ ਦੇਖਿਆ ਆਹੀ ਨੀਲੂ ਦੇ ਮਗਰ।
ਜੇ ਕੱਟੀ ਹੁੰਦੀ ਮਾਸੀ ਕਿੰਨੀ ਸੋਹਣੀ ਸੀਗੀ ਹਨਾ।
ਹੋਰ
ਚਲੋ ਉਹਦੇ ਮਾਂ ਤਾਂ ਉਹਦੇ ਮਾੜੇ ਕਰਮ ਵਿਚਾਰੇ ਦਾ ਨਾ।
ਚੱਲ ਉਹ ਵੀ ਹੁਣ ਤਾਂ ਉਹ ਉਰੇ ਮਾਸੀ ਬਥੇਰੇ ਆਏ ਵੀ ਸਾਨੂੰ ਫਿਰ ਮੈਂ ਖਬਰਾਂ ਕਿਸੇ ਗਰੀਬ ਨੂੰ ਵੰਡ ਦੇਣਗੇ ਮਗਰ ਲਾ ਕੇ ਚਾਲੀ ਹੌਲੀ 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 ਕਰਕੇ ਭਾਈ ਚੜੀ ਗਈ ਫਿਰ।
ਹਾਂ।
ਅਰਦਾਸ ਤਾਂ ਸਾਢੇ ਬਾਰਾਂ ਵਾਲੀ ਕਿੰਨੇ ਵਾਲੀ ਹੁੰਦੀ ਆ ਉਹ ਦੁਪਹਿਰੇ, ਉਦੋਂ ਨੂੰ ਵਗ ਗਈ ਸੀ।
ਬਾਰਾਂ ਵਜੇ। ਅਸੀਂ ਵੀ ਗਿਆਰਾਂ ਵਜੇ ਨੂੰ ਵਗ ਗਏ ਤੇ
ਅਸੀਂ ਤਾਂ ਦੋ ਆਏ
ਨਾ ਲੈ
ਸਾਢੇ ਗਿਆਰਾਂ।
ਤੇ ਗਏ ਤੇ
ਨਾ ਕੇ ਭਾਈ
ਦੋ ਵਾਰ ਦੋ ਵਜੇ ਵੀ ਅਰਦਾਸ ਹੁੰਦੀ ਹੈ।
ਦੋ ਵਜੇ ਤੋਂ ਬਾਅਦ ਨਹੀਂ।
ਨਾ, ਹੁਣ ਤਾਂ ਲਾਸਟ ਕਰਤੀ ਬਾਰਾਂ ਵਾਲੀ।
ਉੱਥੇ ਖਿਚੜੀ ਹੁੰਦੀ ਆ ਖਾਣ ਨੂੰ, ਚਾਹ ਨਾਲ ਖਿਚੜੀ।
ਬਾਰਾਂ ਵਾਲੀ ਲਾਸਟ, ਤੋਂ ਬਾਅਦ ਹੈ ਨਹੀਂ।
ਤੇਰਾ ਮਾਸੜ ਦਾ ਹੈ ਮੰਦਰ ਦਾ ਦੇਖਣ ਵਾਗੇ ਤੇ ਕਹਿਰੋ ਬਣਦਾ ਮੰਦਰ ਨੂੰ ਪਰੇ ਤੇ ਭਾਈ ਜਾਣ ਨੂੰ ਪਾਤਾ ਰੌਲਾ, ਮਰ ਜੂ ਇੱਥੇ ਕੋਈ ਜੀ ਨਹੀਂ ਹੈਗਾ ਫਲਾਨਾ।
ਹਾਂ,
ਮੈਂ ਤਾਂ ਆਦ ਆਲੇ ਮੁੜੇ ਡਰਦੀ ਹੋਰ ਕਾਫੀ ਉਹ ਤਾਂ ਬਾਗੀ ਫਿਰ ਗਾਹਾਂ ਇਹਦਾ ਦੇਖ ਚੱਲੇ ਭੱਜ ਕੇ ਜਾ ਕੇ।
ਉਹ ਤਾਂ
ਆਵਣੀ ਕਮਾਲੀ ਤੀ ਜਦੋਂ ਇਹ ਗਏ ਨੇਗੇ।
ਨਾ ਜਾਇਆ ਵਧੀਆ ਹੀ ਹੈ। ਇਹਨਾਂ ਨੂੰ ਭੇਜਾਂਗੇ ਇਹਨਾਂ ਦੀ ਜੋਤ ਨੂੰ ਦਸਵੀਂ ਕਰ ਲਾਂਗੇ।
ਹੋ ਜਾਣ ਤਾਂ ਦੋ ਇੱਕ ਸਾਲ ਤਾਂ ਜਾਣ ਲੱਗ ਗਈ ਹਰੀ ਬਾਪੂ ਦੀ।
ਗਿਆਰਵੀਂ ਵਿਹਲਾ ਹੀ ਹੁੰਦਾ ਗਿਆਰਵੀਂ। ਹਾਂ,
ਉਹ ਆਇਆ ਵੀ ਤੁਰ ਕੇ ਜਾਣੇ, ਸਾਰਾ ਕੁਝ ਵਧੀਆ ਲੱਗਿਆ।
ਅਸਲ ਤਾਂ ਫਿਰ ਮਾਸੀ ਟੂਰ ਤਾਂ ਉਹੀ ਹੈਗਾ ਭਾਈ,
ਹੂੰ।
ਨਹੀਂ, ਹੋਰ ਹੈ।
ਉੱਥੇ ਤਾਂ ਪੈਣ
ਹੁਣ ਤਾਂ ਡਰ ਰਾਹ ਤਾਂ ਪੂਰਾ ਡਰ ਨਹੀਂ, ਸੜਕ ਡਬਲ ਹੈ।
ਆਏ ਨੀ ਕਹਿੰਦੀ ਵੀ ਜਿਹੜਾ ਤੁਰ ਕੇ ਜਾਣਾ।
ਉਹ ਤਾਂ ਠੀਕ ਆ ਵਧੀਆ। ਕਈ ਵਾਰ ਤਾਂ ਅਸਲ ਰੋੜੇ ਰੱਪੇ ਜੇ ਰੁੜਦੇ ਨੇ ਕਿ ਉਹ ਬਾਹਰ ਬਹਿ ਅਰੇ ਉਹ ਬਾਹਰ ਕਿੱਥੇ ਬਹਿ ਜੇ,
ਉਹ ਤਾਂ ਹੁਣ ਇਹ ਪਹਾੜ ਨਹੀਂ ਤਾਂ ਕਿੱਥੇ ਬਹਿ ਜੇ ਯਾਰ। ਉਹ ਤਾਂ ਹੁਣ ਮੀਂਹ ਪਈ ਜਾਂਦਾ, ਉਹਦਾ ਕੀ ਪਤਾ ਪਹਾੜ ਦਾ।
ਉਹ ਤਾਂ ਗੋਹੇ ਵਾਂਗੂ ਡਿੱਗੀ ਜਾਂਦੇ ਨੇ।
ਊਂ ਡਰ ਨਹੀਂ ਹੈਗਾ, ਪਹਾੜ ਸਾਰੀ ਸੜਕ ਡਬਲ ਹੈ।
ਸਾਡੇ ਨਾਲ ਇੱਕ ਕਮਲਾ ਬੰਦਾ ਸਾਡੇ ਪਿੰਡ ਦਾ ਜਿੱਤ ਪਾ ਦੀ ਤਾਂ ਮੰਨਣਾ ਨਹੀਂ, ਉਹ ਲੜ ਪਿਆ ਕਰ ਰਾਹ 'ਚ ਬਾਹਲਾ ਕੁਛ ਕਰਿਆ ਉਹਨੇ।
ਘੇਰ ਵੀ ਚੜ੍ਹਦੇ ਗੱਡੀ ਪਾਏ ਚੜ੍ਹਦੀ ਆ ਘੇਰ
ਹੋਰ ਘੂਰ ਘੂਰ
ਕੁਛ ਨਹੀਂ ਚੜਿਆ ਘੇਰ ਘੂਰ ਦਾ, ਬਸ ਉਹ ਸੀਗਾ ਕੱਲਾ ਤੁਰਨਾ ਔਖਾ ਸੀ
ਨਾਲ। ਹੂੰ।
ਤੁਸੀਂ ਤਾਂ ਟ੍ਰੇਨ ਤੇ ਗਏ ਸੀ, ਗੱਡੀ ਕਰਾਈ ਸੀ?
ਉੱਥੇ। ਇੱਥੋਂ ਟ੍ਰੇਨ ਹਰਿਦੁਆਰ, ਹਰਿਦੁਆਰ ਹੀ ਹੈ, ਹਰਿਦੁਆਰ ਤੋਂ ਪੱਚੀ ਰੁਪਏ ਲੈਤੇ ਉਹ ਗੁਰਦੁਆਰਾ ਸਾਹਿਬ ਦੇ ਜਾਣ ਦੇ,
ਹਾਂ।
ਰਿਸ਼ੀਕੇਸ਼।
ਰਿਸ਼ੀਕੇਸ਼ ਦੇ। ਰਿਸ਼ੀਕੇਸ਼ ਰਾਤ ਕੱਟ ਕੇ ਦੂਜੇ ਦਿਨ ਦਸ ਘੰਟੇ ਦਾ ਬੱਸ ਦਾ।
ਰਿਸ਼ੀਕੇਸ਼ ਮੈਂ ਚਾਰ ਪੰਜ ਵਾਰ ਜਾਇਆ ਜੀ।
ਵੀ
ਉਹ ਬਸ ਹਜ਼ੂਰ ਸਾਹਿਬ ਜਾਂ ਉਹ ਹੂੰ।
ਠੰਡ ਤਾਂ ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ, ਉਦੋਂ ਬਾਅਦ ਠੰਡ ਹੀ ਲੱਗਦੀ।
ਐਤਕੀ ਪਟਨਾ ਸਾਹਿਬ ਤਾਂ ਨੀ ਜਾਣਾ ਬਾਈ ਨੇ?
ਮੈਂ ਕਿਹਾ ਕੀ ਕਹਿਣੇ, ਹੋਰ ਤਾਂ ਸਿਆਲ ਚ ਬੇਲੀ ਰੁੱਤ ਆਪਣਾ ਦੀ ਬਾਗ ਜੀ।
ਹਾਂ, ਉਦੋਂ ਤਾਂ ਵਿਹਲੀ ਰੁੱਤ ਹੁੰਦੀ ਹੈ।
ਮੇਰਾ ਮੈਂ ਹੋਰ ਝੋਟੀ ਤੇ ਮੈਂ ਇੱਕ ਤਰੀਕ ਨੂੰ ਜਾਣਾ, ਕਿ ਮੈਂ ਹਾਂ ਕਰ
ਨਾਲ ਜਵਾਕਾਂ ਨੂੰ ਛੁੱਟੀਆਂ ਹੁੰਦੀਆਂ। ਇੱਕ ਨੂੰ ਨਹੀਂ ਜਾਣਾ, ਸਤਾਈ ਨੂੰ ਜਾਣਾ।
ਤੈਨੂੰ ਦੱਸਿਆ ਮੈਂ ਇੱਕ ਨੂੰ ਜਾਣਾ, ਦਸ ਦਿਨ ਮੁੜ ਕੇ ਆਉਣਾ। ਤੇ ਅਠਾਈ ਤਰੀਕ ਨੂੰ ਮੈਂ ਅੰਦਰ ਪੂਰੇ ਹੋਣਗੇ ਝੋਟੀ ਦੇ, ਤੇ ਉਹਦੀ ਗੌਰ ਕੋਲ ਮਗਰ ਬੁੜੀਆਂ ਤੋਂ ਦਿੱਤੀ ਹੁੰਦੀ ਹੈ।
ਹੋਰ ਭਲੂਣ ਆ ਬਈ, ਕੱਦੂ ਭੁੱਲ ਜਾਂਦੀ ਆ ਭਲੂਣ।
ਭਲੂਣ ਆ ਗਈ ਝੋਟੀ ਚੰਗੀ ਆ ਮਾਸੀ, ਲੱਖ ਲੱਖ ਸਵਾ ਲੱਖ ਦੀ ਝੋਟੀ ਆ, ਉਹਦੀ ਗੌਰ ਨਾਲ ਹੀ ਰੱਖਣੀ ਪਊ।
ਹੁਣ ਨੀ ਉਹ ਹੋਇਆ, ਹੁਣ ਤਾਂ ਨੀ ਖਾਰ ਦਿਖਾਈ ਦਿੰਦੀ ਉਹ ਦਵਾਈ ਨਾਲ।
ਨਾ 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 ਠੀਕ ਆ ਉਹ।
ਉਹ ਦਵਾਈ ਦੇਤੀ ਕਿਸੇ ਨੂੰ ਕਿ ਪਈ ਆ?
ਉਹਦਾ ਸੁਖਵਿੰਦਰ ਕੋਲ ਹੀ ਆ ਉੱਥੇ ਨਾ ਖੇਤ ਕੋਲ।
ਅੱਛਾ, ਉੱਥੇ ਹੀ ਪਈ ਆ, ਠੀਕ।
ਉਹਨੂੰ ਕਿਹਾ ਸੀ ਮੈਂ ਦੁਕਾਨ ਵਾਲੇ ਨੂੰ ਫਰਿੱਜ 'ਚ ਧਰ ਦੀ, ਮੈਂ ਕਿਸੇ ਦਾ ਇੱਥੇ ਵਗ ਜਾ ਉੱਥੇ। ਚੱਲੀਏ ਫਿਰ ਗੁਰਮੀਤ ਕੋਲੇ, ਕਹਿੰਦੀ ਉਰੇ ਆ ਜੀ, ਉਹ ਗੁਰਮੀਤ ਕਹਿੰਦੀ ਮੈਂ ਰਾਤ ਫੋਨ ਕਰਿਆ ਸੀ।
ਹਾਂ ਚਲੋ। ਚਲੋ ਕੋਈ ਨਾ, ਵਗ ਚੱਲਾਂਗੇ।
ਦੋ ਵੀਹ ਵੀਹ ਮਿੰਟ ਸਾਰਿਆਂ ਕੋਲੇ ਲਾ ਦਾਂਗੇ।
ਚਲੋ ਜੀ, ਅਸੀਂ ਜਾਂਦੇ ਹਾਂ ਜੀ ਮੱਸਿਆ ਤੇ, ਤੇ ਉੱਥੇ ਅਸੀਂ ਦੇਗ
ਹਾਂ, ਬਹਿ ਜਾਓ।
ਤੂੰ ਕਿੰਨਾ ਦਾ ਤੇਰਾ ਕੰਮ ਖੜਾਤਾ ਹੁਣ ਉਹ ਉਧਰ ਨਾਲੇ ਜਾ ਆਵਾਂ ਲਾ ਲਾ ਉਹਨਾਂ ਟਾਈਮ, ਮਾਸੀ ਦਾ ਪਤਾ ਲਿਆਵਾਂਗੇ ਨਾਲੇ ਵਿਚਾਰੀ ਦਸ ਦਿਨਾਂ ਤੋਂ ਦਾਖਲ ਹੈ।
ਕਰਾਉਣੀ ਹੈ, ਤੇ ਉਦੋਂ ਬਾਅਦ ਦੇ ਵਿੱਚ ਅਸੀਂ ਜਾਵਾਂਗੇ ਅਮਰਤ ਕੋਲੇ। ਅਮਰਤ ਦੀ ਸੱਸ ਮਾਸੀ ਸਾਡੀ ਜਾਣੀ ਕਿ ਉਹ ਬਿਮਾਰ ਸੀਗੀ, ਦਾਖਲ ਰੱਖੀ ਹੈ ਦਸ ਦਿਨ ਪਟਿਆਲੇ।
ਘਰੋਂ ਕਿਹੜਾ ਮਾਸੀ ਨਿਕਲਿਆ ਜਾਂਦਾ ਜਮੀ ਆਏ, ਬਹਾਨੇ ਨਾਲ ਜਾਇਆ ਜਾਂਦਾ।
ਹੋਰ ਚੱਲ ਸੋ ਇਹਨਾਂ ਬਹਾਨੇ ਨਾਲ ਮੈਂ ਜਾ ਆਊਂ। ਹੋਰ
ਨਾਲੇ ਉਹ ਹੁਣ ਜੀ ਜਾ ਕਹਿੰਦੇ ਹੁਣ ਲੱਗਿਆ ਗਰੀਬ ਤਾਂ ਹਜੇ ਵੀ ਉਹ ਨਹੀਂ ਕਰਦਾ।
ਜੀ ਤਾਂ ਬਈ ਹੌਲੀ ਹੌਲੀ ਲੱਗਦਾ ਮਹਾਨ।
ਹਾਂ,
ਜੀ ਤਾਂ ਲਾਉਣਾ ਹੀ ਪੈਂਦਾ ਜਦੋਂ ਜਵਾਕ ਹੁਣ।
ਜਦੋਂ ਸਿੰਦਾ ਗਿਆ ਇੱਧਰਲੇ ਘਰ ਮੈਂ ਲੱਗਿਆ ਵੀ ਕੰਧਾਂ ਉੱਚੀਆਂ ਉੱਚੀਆਂ ਹੋ ਗਈਆਂ, ਕਿਤੇ ਤਾਂ ਜਵਾਕਾਂ ਬੰਦੇ ਗੇੜੇ ਨਾਲ ਹੀ ਗੇੜਾ ਮਾਰਦਾ ਹਨਾ।
ਹੋਰ ਜਵਾਕ ਨੂੰ ਵੀਹ ਸਾਲਾਂ ਦਾ ਕਰਕੇ ਆਪਾਂ ਭੇਜ ਦਿੰਦੇ ਹਾਂ ਮਾਸੀ, ਉੱਥੇ ਦੇਖ ਲੈ ਵਿਚਾਰੇ ਕਿਵੇਂ ਜਾ ਕੇ ਡੇਰਾ ਲਾਉਂਦੇ ਨੇ,
ਸਿੰਦੇ ਦਾ ਐਂ
ਹਾਂ
ਸਾਰਿਆਂ ਦਾ ਕੰਮ ਹੀ ਹੁੰਦਾ।
ਹੁੰਦਾ ਜੇ ਉਹਨੂੰ ਫੋਨ ਕਰ ਦਿੰਦੇ ਨੇ ਚਾਚੀ ਹੈ ਨਹੀਂ, ਭਾਵੇਂ ਉੱਥੇ ਕੁਛ ਹੁੰਦਾ ਉਹਦੇ ਘਰੇ।
ਨਾ ਜੇ ਮੈਂ ਫੋਨ ਕਰਦੀ ਸਿੰਦੇ ਆ ਚੀਜ਼ ਲਿਆ ਦੇ ਪੁੱਤ, ਉਹਦੀ ਆ ਜਾਂਦਾ ਭੱਜਿਆ ਉਹ।
ਮਿੰਟ 'ਚ ਹੀ, ਇੱਕ ਮਿੰਟ 'ਚ ਉਹਨੂੰ ਐਂ ਪਤਾ ਲੱਗਦਾ ਵੀ ਆ ਗਏ।
ਹਾਂ ਬਸ ਆ, ਮੈਂ ਡਰਦੀ ਉਹਦੀ ਮਾਂ ਕਹਿ ਦੀ ਸਿੰਦੇ ਦੀ ਹੈ ਮੋਟਰਸਾਈਕਲ ਲੈਣੀ ਚੱਕਣ ਦਿਆ ਕਰ। ਮੈਂ ਕਹਿੰਦੀ ਪੁੱਤ ਮੋਟਰਸਾਈਕਲ ਨਾ ਚੱਕੀ, ਸਾਈਕਲ ਲੈ ਜਾ। ਨਾ ਚੱਕੂਗਾ ਤਾਂ ਮੈਂ ਮੋਟਰਸਾਈਕਲ, ਮੈਂ ਕਹਿੰਦੀ ਤੇਰੀ ਮਾਂ ਗਾਲਾਂ ਦੇਊ ਮੈਨੂੰ ਵੀ ਮੋਟਰਸਾਈਕਲ ਨਾ ਚੱਕੀ ਹਨਾ।
ਡਰਦੇ ਤਾਂ ਅਠਾਰਾਂ ਉੱਨੀ ਸਾਲਾਂ ਦੇ ਤੱਕ ਚੱਕਣ ਦਿੱਤਾ ਸੀ ਉਹਨੂੰ ਚਲਾਉਣ
ਹੋਰ ਦੋ
ਐ ਕਿਤੇ
ਨੂੰ ਥੋੜਾ ਹੋਰ।
ਘਰਾਂ ਚਲਾ ਲੈਂਦੇ ਅਸੀਂ ਉਹਨੂੰ ਦੂਰ ਨਹੀਂ ਜਾਣਾ, ਖੇਤ ਗੇੜਾ ਮਾਰਨ ਵਗ ਜਾ।
ਹੁਣ ਤਾਂ ਨਿੱਕੇ ਨਿੱਕੇ ਜਵਾਕ ਚਲਾਈ ਫਿਰਦੇ ਨੇ।
ਚਲੋ ਗੁਰਸ਼ਰਨ ਚੱਲੀ ਫਿਰ, ਅਰਦਾਸ ਹੋ ਜੂ ਉੱਥੇ।
ਚਲੋ ਚਲੋ ਚੰਗਾ ਬਈ, ਚੰਗਾ ਆ ਅਸੀਂ ਤਾਰ ਕੇ ਮੁੜਾਂਗੇ, ਬਾਹਰ ਕੱਢ ਦੇਂਗੇ।
ਜਾਓ ਭਾਈ, ਜਾਓ ਭਾਈ, ਜਾਇਓ। ਕੋਈ ਨਾ, ਚਾਹ
ਚੱਲ ਠੀਕ।
ਬਾਏ।
ਪਾਣੀ ਰਲਿਆ ਹੋਊ ਤਾਂ ਪੀ ਲਓਗੇ।
ਸੌ ਸਾਲਾ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਨਿਰਾਲਾ ਹੈ। ਗੂੜ ਗਿਆਨ ਵਾਲੇ ਰਤਨਾਂ ਦੀ ਮਾਲਾ ਹੈ। ਤੁੰਮਦਾ ਹੈ ਇੱਕ ਇੱਕ ਅੱਖਰ ਹਰ ਇੱਕ ਪ੍ਰਾਨੀ ਨੂੰ, ਪੜਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਸ਼ਾਮ ਸਵੇਰੇ।
ਗੁਰ ਅਰਜਨ ਪਿਆਰੇ ਕਿਰਪਾ ਮਹਾਨ ਜੀ, ਰਾਮ ਸਰਵਾਲਾ ਸੋਹਣਾ ਚੁਣਿਆ ਸਥਾਨ ਜੀ।
ਜੋਤਾਂ ਲੱਗੀਆਂ ਹੋਈਆਂ, ਸਭ ਪਤਾ ਲੱਗਦੀਆਂ। ਸਿਰ ਤੇ ਘੱਟ
ਛੇ ਗੁਰ ਪੰਦਰਾਂ ਭਗਤਾਂ ਕੀਤਾ ਗਿਆਨ ਜੀ, ਚਾਰ ਸਿੱਖ ਭੱਟ ਗਿਆਰਾ ਦੱਸ ਦੇ ਵਿਚਾਰ ਹੈ।
ਹਾਂ, ਲੈ ਲੈ। ਛੱਡੇ ਨਾ ਲਾਈ ਫਿਰ।
ਬਾਣੀ ਗੁਰੂ ਗ੍ਰੰਥ ਸਾਹਿਬ ਜੀ ਭੇਜੀ ਕਰਤਾਰ ਹੈ, ਆਈ ਹੈ ਤੁਰ ਕੀ ਬਾਣੀ। ਭਾਗਾਂ ਨਾਲ ਆਇਆ ਸਿੱਖਾਂ ਚਾਰ ਸੌ ਸਾਲਾ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਨਰਾਲਾ ਹੈ। ਗੂੜ ਗਿਆਨ ਵਾਲੇ ਰਤਨਾਂ ਦੀ ਮਾਲਾ ਹੈ। ਟੁੰਬਦਾ ਹੈ ਇੱਕ ਇੱਕ ਅੱਖਰ ਹਰ ਇੱਕ ਪ੍ਰਾਨੀ ਨੂੰ, ਪੜਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਸ਼ਾਮ ਸਵੇਰੇ। ਗੁਰ ਅਰਜਨ ਪਿਆਰੇ ਕਿਰਪਾ ਮਹਾਨ ਜੀ, ਰਾਮ ਸਰਵਾਲਾ ਸੋਹਣਾ ਚੁਣਿਆ ਅਸਥਾਨ ਜੀ। ਛੇ ਗੁਰ ਪੰਦਰਾਂ ਭਗਤਾਂ ਜੀ, ਸੱਚੀਆਂ ਸਦਰਾਵਾਂ ਵਾਲਾ ਉਹ ਕਹਿੰਦਾ ਜੇ ਸਹਿਬ ਜੀ, ਦੁਸ਼ਮਣ ਵੀ ਮਿੱਤਰ ਦਿਸਦਾ ਬ੍ਰਹਮ ਗਿਆਨੀ ਨੂੰ, ਪੜਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਸੁਬਾ ਸਵੇਰੇ।
ਹਾਂ, ਠੀਕ।
ਸੋਲਾਂ ਸੌ ਚਾਰ ਈਸਵੀ ਪਹਿਲਾ ਪ੍ਰਕਾਸ਼ ਜੀ, ਮੋਤੀ ਪਰੋ ਕੇ ਲਿਖਦੇ ਭਾਈ ਗੁਰਦਾਸ ਜੀ। ਵਾਕ ਲਿਆ ਬਾਬੇ ਬੁੱਢੇ ਕਰਕੇ ਅਰਦਾਸ ਜੀ, ਸੰਤਾਂ ਕੇ ਕਾਜ ਖਲੋਆ ਆਪ।
ਦਰਬਾਰ ਸਾਹਿਬ।
ਵਾਹਿਗੁਰੂ। ਸੋਮਵਾਰ ਮੱਸਿਆ ਕਰਕੇ ਭੀੜ ਜ਼ਿਆਦੇ ਆ, ਗਰਮੀ ਗਰਮੀ ਹੋ ਗਈ।
ਹਾਂ। ਹਾਂਜੀ।
ਲੈ ਬਈ ਅਮਾਨਤ ਕੌਰ ਆ ਭਾਈ ਸਾਡੀ ਅਮਾਨਤ ਆ। ਅਮਾਨਤ ਮੇਰਾ ਸਿਰ ਨੰਗਾ
ਫਿਰ ਸਾਡੇ ਰਿਸ਼ਤੇਦਾਰ ਮਿਲ ਗਏ।
ਆ ਦੇ ਆ ਮੇਰੀ ਭੂਆ ਜੀ, ਭੂਆ ਜੀ ਮਿਲ ਗਏ ਸਾਡੇ।
ਹਾਂ ਹੈਂ।
ਹੈ ਕਿਦੋਂ ਕੁ ਆਏ ਹੋ ਭੂਆ ਜੀ ਤੁਸੀਂ?
ਮੇਰੀ
ਹੁਣੇ ਆਏ ਬਸ ਮੱਥਾ ਟੇਕ ਕੇ।
ਅੱਛਾ
ਹਾਂ, ਮੈਂ ਵੀ ਇੱਧਰ ਫੁੱਫੜ ਵੀ ਆ, ਉਹ ਟਾਹਟ ਕਹਿੰਦੇ ਨੇ ਇੱਥੇ ਹੁੰਦੇ ਨੇ।
ਇਕੱਲੇ ਹੀ ਆਏ ਹੋ ਭੂਆ? ਅੱਛਾ ਅੱਛਾ।
ਅੱਛਾ, ਬੱਸ ਤੇ ਆਏ ਹੋਗੇ?
ਸਤਿ ਸ਼੍ਰੀ ਅਕਾਲ।
ਹਾਂ, ਬੱਸ ਤੇ ਆਇਆ।
ਸਤਿ ਸ੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਅਸੀਂ ਗਾਹਾਂ ਜਾਵਾਂਗੇ ਅੱਕੀ ਕੋਲੇ, ਅੱਕੀ ਕੋਲੇ ਜਾਵਾਂਗੇ ਹੁਣ।
ਹੈ ਅੱਗੇ ਕੋਲ। ਅੱਛਾ, ਇੱਥੋਂ ਫਿਰ ਉੱਥੋਂ ਲੈ ਜਾਣਗੇ ਆ ਕੇ।
ਨਾ ਬ- ਅਹ ਤਰਸੇਮ ਨਾਲ ਆਇਆ ਗੱਡੀ 'ਚ, ਉਹ ਮਾਸੀ ਦਾਖਲ ਸੀਗੀ, ਅੱਕੀ ਦੀ ਸੱਸ ਪਟਿਆਲੇ ਦਾਖਲ ਹੋਈ ਤੇ ਰੱਖੀ ਹੋਈ।
ਅੱਛਾ, ਕਿਹੜੀ? ਹੁਣ ਲੋਟਾ ਫਿਰ।
ਹਾਂ ਹਾਂ ਹੁਣ ਲੋਟ ਆ, ਉੱਥੇ ਪਤਾ ਲੈ ਕੇ ਆਵਾਂਗੇ। ਵਾਹਿਗੁਰੂ। ਅੱਛਾ ਖੜੀ
ਇੱਕ ਵਾਰੀ ਸੁੱਖ ਸਾਂਦ ਨਾਲ ਲੈਂਟਰ ਪੈ ਜੇ ਗੁਰੂ ਘਰ ਦਾ। ਹੁਣ ਤਾਂ ਆਇਆ ਪਿਆ ਲੈਣ।
ਹਾਂ ਹੁਣ ਆਪਾਂ ਨੂੰ ਤਰਸੇਮ ਕਿੱਥੇ ਮਿਲੂਗਾ?
ਫੋਨ ਐ ਚੋਂ ਫੋਨ ਲਾਉਣਾ ਪਊ ਤੈਨੂੰ।
ਇਹ ਤੇ ਫੋਨ ਲੱਗ ਜੂ ਲੰਗਰ ਚ ਨਾ ਹੋਵੇ ਹਨਾ, ਇਹ ਤੋਂ ਕਰ ਲਾਂਗੇ ਫੋਨ ਫਿਰ। ਗੱਡੀ ਕੋਲ ਤਾਂ ਹੈ ਨਹੀਂ ਹਜੇ, ਗੱਡੀ ਤਾਂ ਹੋ ਖੜੀ ਆ ਬਾਜ਼ਾਰ ਆ। ਗੁਰਦੁਆਰਾ ਸਾਹਿਬ ਹੁਣ ਤੋਂ ਬਹੁਤ ਸਾਲ ਹੋ ਗਏ ਨੂੰ ਪਈ ਨੂੰ, ਹੁਣ ਸਿਰੇ ਤੋਂ ਇੱਧਰ ਚਰਚ ਤੇ ਲਾਉਣ ਬਾਜ਼ਾਰ ਤੇ ਜਵਾਕਾਂ ਦੀਆਂ ਖੇਡਾਂ। ਹੁਣ ਆਪਾਂ ਲੰਗਰ 'ਚ ਜਾ ਕੇ ਰਸਤ ਫੜਾਇਆ ਮਗੋ, ਉੱਥੇ ਤਰਸੇਮ ਤਾਂ ਲੰਗਰ 'ਚ ਮਿਲ ਜੂ, ਜਾਂ ਆਪਾਂ ਫੋਨ ਕਰ ਲਾਂਗੇ ਫਿਰ। ਲਓ ਜੀ, ਗਰਮੀ ਬਾਹਲੀ ਹੈਗੀ। ਆਮਨ ਵੀ ਕਮਲਾ ਆ ਗਈ ਗਰਮੀ 'ਚ, ਕਮਲਾ ਆ ਗਈ ਆਮਨ ਵੀ ਗਰਮੀ 'ਚ।
ਇਹ ਰਸਤ ਫਿਰ ਹੁਣ ਲੰਗਰ ਚ ਫੜਾਵਾਂਗੇ ਭੈਣੇ।
ਹਾਂ, ਇਹ ਦੁੱਧ ਦੁੱਧ 'ਚ ਫੜਾ ਦਾਂਗੇ ਤੇ ਲੰਗਰ 'ਚ ਫੜਾ ਦਾਂਗੇ ਰਸਤ।
ਦੇਖੋ ਜੀ, ਆ ਲੰਗਰ ਦੀਆਂ ਲਾਈਨਾਂ। ਇੱਧਰ ਤਾਂ ਭਾਂਤ ਰੱਖਿਆ ਗਾ। ਸਤਿ ਸ੍ਰੀ ਅਕਾਲ। ਅੱਛਾ, ਵਲੌਗ ਦੇਖਦੇ ਹੋ ਭਾਈ ਸਾਡਾ?
ਬਹੁਤ ਵਧੀਆ ਲੱਗਦੇ ਨੇ।
ਧੰਨਵਾਦ ਤੁਹਾਡਾ, ਵਲੌਗ ਦੇਖਦੇ ਹੋ। ਆ ਜਾ ਅਮਨ। ਇੱਧਰ
ਭਾਂਡੇ ਕੱਢ ਰਹੇ ਨੇ ਹੁਣ, ਉਹ ਕਿੱਥੋਂ ਲਿਆਉਂਦੀ ਭਾਂਡੇ?
ਲੋ ਜੀ, ਅਸੀਂ ਹੁਣ ਚਾਹ ਪਾਣੀ ਪੀ ਲਿਆ।
ਹੈੱਡਫੋਨ
ਆ ਮੈਂ ਮੇਰੀ ਭਾਬੀ ਨੂੰ ਸਾਂਪ ਪਾਤੀ ਮੇਰੇ ਕੋਲੇ ਆਈ।
ਸੂਟ ਨਾਲ ਦੀ ਅਮਨ ਨੇ ਮੈਚਿੰਗ ਕਰ ਲਈ ਹਨਾ ਅਮਨ?
ਅਸੀਂ ਆਏ ਸੀਗੇ, ਮੈਂ ਸੋਨੇ ਦੇ ਟੌਪਸ ਲਾਇਆ ਹੀ ਸੀਗੀ ਤੇ ਭੈਣ ਕਹਿੰਦੀ ਕੱਲ ਤੇਰੇ ਕੰਨ ਖਾਲੀ ਆ, ਤੂੰ ਆਹ ਪਾ ਲਾ।
ਕੰਨ ਇਹਦੇ ਖਾਲੀ ਦੀ ਮੈਂ ਪਾਤੀ ਚੱਕ ਕੇ ਟੌਪਸ ਜੇ।
ਭਾਈ ਡਰ ਲੱਗਦਾ, ਮੈਂ ਤਾਂ ਆਪ ਅੱਜ ਟੌਪਸ ਲਾਹਿਆ ਹੀ ਤੇ ਭੈਣਾਂ ਮੈਨੂੰ ਵੀ ਕਹਿ ਦਿੰਦੇ ਨੇ, ਕਹਿੰਦੇ ਦੀਦੀ ਜੇ ਤੁਸੀਂ ਬਾਹਰ ਅੰਦਰ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹੋ ਜਾਂ ਕਿਤੇ ਹੋਰ ਜਾਂਦੇ ਹੁੰਦੇ ਹੋ, ਤੁਸੀਂ ਸੋਨੇ ਟੌਪਸ ਪਾ ਲੈਂਦੇ ਹੋ, ਤੁਹਾਡੇ ਪ- ਕੋਈ ਲਾ ਲੂ। ਅੱਜ ਵੀ ਜਦੋਂ ਮੈਂ ਗੱਡੀ 'ਚ ਆਉਣ ਲੱਗੀ, ਮੇਰੇ ਯਾਰ ਤੁਹਾਡੀਆਂ ਭੈਣਾਂ ਦਾ ਕਮੈਂਟ ਯਾਦ ਆ ਗਿਆ, ਫਿਰ ਮੈਂ ਵੀ ਅੱਜ ਸੋਨੇ ਦੇ ਟੌਪਸ ਲਾਹਿਆ ਹੀ।
ਨਹੀਂ, ਆਪਾਂ ਰਜੂ ਚਾਹੇ ਨਾ ਪਾਈਏ, ਆਮਨ ਦੇ ਖਾਲੀ ਹੱਥ ਖਾਲੀ ਕੰਨ ਸੋਹਣੇ ਨਹੀਂ ਲੱਗਦੇ।
ਹਾਂ ਹਾਂ, ਮੈਨੂੰ ਤਾਂ ਆਪ ਆਵਣ ਦੇ ਕੰਨ ਜੇ ਖਾਲੀ ਨੇ।
ਪਤਾ ਨਹੀਂ ਆਮਨ ਤੂੰ ਪਾ ਕੇ ਰੱਖਦੀ ਐ, ਸੋਹਣੇ ਨੀ ਲੱਗਦੇ।
ਭੈਣੇ ਹੱਥਾਂ ਨੂੰ ਐਂ ਜਿਹਾ ਮੈਂ ਕੁਛ ਪਾਉਂਦੀ ਨਹੀਂ ਕੋਈ।
ਇਹ ਆਰੇ ਹੁਣ ਇਹ ਚੂੜੀਆਂ ਚਾੜੀਆਂ ਜੇ ਲਾਤੀਆਂ ਦੀਆਂ ਨੇ ਗਰਮੀ ਕਰਕੇ, ਭੈਣਾਂ ਵੀ ਕਮੈਂਟ ਕਰਦੇ ਹੁੰਦੀਆਂ ਵੀ ਆਮਨ ਨੇ ਚੂੜੀਆਂ ਲਾਤੀਆਂ ਪਾਉਂਦੀ ਨੀ।
ਅੱਗੇ ਮੈਂ ਕੰਨਾਂ 'ਚ ਕੁਛ ਨਾ ਕੁਛ ਰੱਖਦੀ, ਹੁਣ ਮੈਨੂੰ ਇੰਨੀ ਐ ਲੱਗੂ ਵੀ ਕੁਛ ਲਾ ਕੇ ਪਾਸੇ ਧਰ ਦਾਂ।
ਗਰਮੀ ਆਵਣ, ਗਰਮੀ 'ਚ ਨਹੀਂ ਪੈਂਦੇ ਹੈਗੇ।
ਹਾਂ।
ਤਰਸੇਮ ਲੱਗ ਗਿਆ ਨੀਂਦ ਲਾਹੁਣ ਆਪਦੀ।
ਆ ਬੈਠੀ ਬੈਠੀ ਨੇ ਸਾਰਾ ਤੋੜਤਾ।
ਹੋਰ ਅੱਡੋ ਬਾਟ ਕਰਤੇ ਸਾਰੇ।
ਅਮਰਤ ਨੇ ਆਪਦੀ ਖੋਲ ਕੇ ਪਟਾਰੀ ਸਾਰੀਆਂ ਚੀਜ਼ਾਂ ਦਿਖਾਤੀਆਂ ਨੀਤੂ ਵਾਂਗੂ। ਜਦੋਂ ਅਸੀਂ ਰਾਜੀ ਜਾਂਦੇ ਉਹਨੇ ਸਾਡੀ ਭਤੀਜੀ ਦਿਖਾਉਣੀ ਹੁੰਦੀ ਆ, ਭੂਆ ਮੈਂ ਆ ਲਈ ਆ, ਭੂਆ ਮੈਂ ਆ ਲਈ ਆ। ਜਾਂ ਚੂੜੀਆਂ ਚ ਪੇ ਮੈਂ ਤਾਂ ਚੂੜੀਆਂ ਚਾੜੀਆਂ ਵੈਸੇ ਖਰੀਦਦੀ ਨਹੀਂ ਹੈਗੀ, ਨਾ ਮੈਨੂੰ ਸ਼ੌਂਕ ਆ ਪਾਉਣ ਦਾ, ਨਾ ਕਦੇ ਪਾਈਆਂ ਨੇ।
ਮੇਰੇ ਦੇਖ ਕਿੰਨੀ।
ਮੈਂ ਤਾਂ ਉਹਦੇ ਰੱਖੜੀਆਂ ਵਾਲੇ ਦਿਨ ਜਿੱਦੇ ਰੱਖੜੀਆਂ ਦੀ ਸ਼ੋਪਿੰਗ ਕਰਨ ਗਈ ਤੀ, ਚੂੜੀਆਂ ਦੇ ਰੇਟ ਪੁੱਛ ਕੇ ਹੈਰਾਨ ਹੋ ਗਈ।
ਹਾਂ।
ਮੈਂ ਕਿਹਾ ਹਾਏ, ਮੈਂ ਤਾਂ ਖਰੀਦੀਆਂ ਨਹੀਂ, ਇੰਨੀਆਂ ਮਹਿੰਗੀਆਂ ਚੂੜੀਆਂ ਨੇ। ਮੈਂ ਤਾਂ ਉਹਦੇ ਹੈਰਾਨ ਹੋ ਰਹਿ ਗਈ ਗੱਲ ਸੁਣ ਕੇ।
ਆ ਵੀ ਮੈਨੂੰ ਅਮਰਤ ਭੈਣ ਨੇ ਲੈ ਕੇ ਦਿੱਤੀਆਂ ਸੀਗੀਆਂ, ਦੇਖੋ ਭੈਣ,
ਹੂੰ।
ਹੂੰ।
ਜਮਨ ਫਿੱਟੀਆਂ ਹੋਈਆਂ ਦੇਖੋ।
ਉਹ ਦੇਖੀ ਘੜਤ ਸੋਨੇ ਦੀ ਵਰਗੀ ਆ ਨੀ।
ਹਾਂ, ਜਮਨ ਨੇ ਮੁੱਲ ਦੀਆਂ ਲੱਗਦੀਆਂ ਨੇ।
ਹੂੰ। ਅਹ ਮੇਰੇ ਕੋਲ ਵੀ ਪਈਆਂ ਨੇ ਤਾਂ ਜਿਹੜੀਆਂ ਅਮਨ ਨੇ ਤਰਸੇਮ ਨੇ ਆਪਾਂ ਨੂੰ ਪਟਨਾ ਸਾਹਿਬ ਤੋਂ ਲਿਆ ਕੇ ਦਿੱਤੀ ਸੀ।
ਜੇ ਮੈਨੂੰ ਢਾਈ ਕਰੋੜ ਵਾਲੀ ਲਾਟਰੀ ਨਿਕਲੇ, ਫਿਰ ਮੈਂ ਪਾਈਆ ਪਾਈਆ ਸੋਨਾ ਲੈ ਲੂੰਗਾ।
ਦੇਖ,
ਨਿਕਲਿਆ ਵੈਸੇ ਤਾਂ ਕਹਿੰਦੇ ਰੱਬ ਕਰਕੇ।
ਪਾਈਆ ਸੋਨਾ ਪਤਾ ਕਿੰਨੇ ਦਾ ਬਣੂ ਬੌਲਿਆ?
ਹਾਂ।
ਕੁਛ ਨਹੀਂ ਹੁੰਦਾ ਫੇਰ ਵੀ ਮੈਨੂੰ, ਫੇਰ ਵੀ ਮੈਨੂੰ ਫਿਰ ਅੱਧਾ ਬਾਜੂ, ਅੱਧਾ ਫਿਰ ਤੈਨੂੰ
ਪੱਚੀ ਲੱਖ ਦਾ ਬਣੂਗਾ।
ਕਹਿ ਜੇ ਮੈਨੂੰ ਅਮ, ਲਾਟਰੀ ਨਿਕਲੇ ਮੇਰੀ ਭੈਣਾਂ ਨੂੰ ਮੈਂ ਸਿਉਣਾ ਪਾਉਂਗਾ।
ਦੇ ਕੇ ਅੱਧ ਦਾ ਬਚੂ ਮੈਨੂੰ, ਕਿਹੜਾ ਕੋਈ ਟੈਕਸ ਕੱਟ ਲੈਣਗੇ।
ਆਪਾਂ ਤਾਂ ਕਹਿੰਦੇ ਨਿਕਲਿਆ ਵੇ ਤਰਸੇਮ।
ਤੰਦਰੁਸਤੀ ਰਹੇ, ਲਾਟਰੀ ਤੋਂ ਕੀ ਕਰਾਉਣਾ?
ਹਾਂ।
ਲਾਟਰੀ ਵੀ ਵਧੀਆ ਚੀਜ਼ ਹੈ ਕਿ ਆਪਾਂ ਨੂੰ ਮੋਟਰ।
ਕੁਛ ਨਹੀਂ ਬਚਦਾ ਉਹਦੇ ਚੋਂ, ਟੈਕਸ ਕੱਟਿਆ ਜਾਂਦਾ। ਪੰਜਾਹ ਸੱਠ ਲੱਖ ਰੁਪਏ ਤਾਂ ਟੈਕਸ ਤੇ ਹੀ ਉੱਡ ਜਾਂਦਾ।
ਲੋ ਜੀ, ਆਪਾਂ ਬਹਿ ਗਏ ਹੁਣ ਗੁਰਮੀਤ ਭੈਣ ਕੇ ਘਰੋਂ ਗੱਡੀ ਦੇ ਵਿੱਚ ਤੇ ਆਪਾਂ ਜਾਣਾ ਹੁਣ ਪਿੰਡ।
ਆਰਾਮਦਾਰੀ ਆ ਗਈ ਗੱਡੀ 'ਚ ਬਹਿ ਕੇ ਬਾਈ।
ਤਰਸੇਮ ਹੱਸਦਾ, ਕਹਿੰਦਾ ਹੁਣ ਤੈਨੂੰ ਤਾਂ ਮੈਂ ਹੀ ਸਿੱਟ ਕੇ ਜਾਊਂ, ਰਾਹ 'ਚ ਲਾ ਕੇ ਜਾਊਂ। ਮੇਰੇ ਕੋਲ ਆਉਂਦੇ ਹੋਏ ਖੜ ਗਏ ਸੀ, ਤੁਹਾਨੂੰ ਪਤਾ ਹੀ ਹੈ ਜਦੋਂ ਇੰਨੇ ਥਾਂ ਮੈਂ ਖੜਨਾ ਹੋਵੇ ਹਨਾ, ਫਿਰ ਤਾਂ ਦਸ ਦਸ ਮਿੰਟ ਹੀ ਲੱਗਦੇ ਨੇ। ਗੁਰਮੀਤ ਕੋਲ ਤਾਂ ਅਸੀਂ ਸਾਰੇ ਦਸ ਬਾਰਾਂ ਕੁ ਮਿੰਟ ਹੀ ਬੈਠੇ ਆਂਗੇ,
ਉਧਰ ਬਲੌਗ ਵੀਡੀਓ ਬਣਾ ਲਾਈ ਉਹ ਜਾਣ ਤੋਂ ਪਹਿਲਾਂ ਲਾ ਲਈ ਸੀ।
ਉਹ ਵੀ ਦਸ ਬਾਰਾਂ ਕੁ ਮਿੰਟ ਹੀ ਬੈਠੇ ਆ। ਜੇ ਹਨਾ ਜੇ ਜਿੱਕਾਂ ਜਿਹੀਆਂ ਕਰੀ ਜਾਂਦੇ ਮੈਂ ਤੇ ਸਰਦਾਰ ਜੀ ਪਹਿਲਾਂ ਕਈ ਦਿਨਾਂ ਦੀ ਵੀ ਜਾ ਕੇ ਆਵਾਂਗੇ। ਚਲੋ ਫਿਰ ਸਾਡੀ ਕੰਧ ਡਿੱਗ ਪਈ, ਕੰਧ ਡਿੱਗਣ ਕਾਰਨ ਉਹਨਾਂ ਤੋਂ ਆਇਆ ਨਹੀਂ ਗਿਆ ਹੈਗਾ। ਚਲੋ ਹੁਣ ਉਹਨੇ ਸਾਡੀ ਸੁੱਖਵਾਰ ਆ ਗਈ ਸੀ, ਸੁੱਖਾਂ ਸੁੱਖੀਆਂ ਤੇ ਜਿਹੜੀਆਂ ਹਨਾ, ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਤਾ ਨੇ, ਭੈਣਾਂ ਨੂੰ ਮਿਲ ਗਏ, ਸਾਰਿਆਂ ਦੇ ਲਾਂਭੇ ਲੈ ਗਏ ਭੈਣਾਂ ਦੇ ਦੋਨਾਂ ਦੇ। ਤੇ ਆਮਨ ਵੀ ਖੁਸ਼ ਅੱਜ ਤਾਂ, ਕਹਿੰਦੀ ਭੈਣੇ ਮੈਂ ਤਾਂ ਭੱਜ ਭੱਜ ਕੰਮ ਕਰ ਲਏ, ਕਹਿੰਦੀ ਮੈਂ ਕਿਹਾ ਜਾਊਂਗੀ ਜ਼ਰੂਰ ਅੱਜ।
ਬਾਈ ਮੇਰੀ ਗੱਲ ਸੁਣ, ਮੈਨੂੰ ਵਹਿਮ ਆਏ ਅੱਜ ਤੂੰ ਆਈ ਮੱਸੇ ਕਹਿ ਰਹੀ ਆ, ਦੋ ਮੱਸੇ ਤਿੰਨ ਹੋ ਗਏ।
ਹੂੰ ਹੂੰ ਹਾਂ ਹਾਂ
ਅੱਛੀ ਪਰ ਮੇਰੇ ਕੋਈ ਨਾ ਕੋਈ ਕੰਮ ਹੋ ਜਾਂਦਾ, ਬਹਾਨੀ ਵੱਜ ਜਾਂਦੀ ਹੈ ਵੀ ਖਰਾ ਕੋਈ ਤਾਂ ਹੀ ਨੁਕਸਾਨ ਹੋ ਜਾਂਦਾ ਹੋਵੇ।
ਹਾਂ ਹਾਂ ਇਹ ਵੀ ਹੁੰਦਾ ਤਰਸੇਮ, ਜਦੋਂ ਆਪਾਂ ਮਨ ਚ ਕਰ ਲੈਣੇ ਹਨਾ।
ਆ ਗਿਆ ਟਿਊਸ਼ਨ ਤੇ ਕਰੇ।
ਅੱਛਾ, ਤੂੰ ਜੋ ਤਾਂ ਮੈਂ ਕਹਿਣਾ ਸੀ ਤੁਰਨੇ ਲੱਗ
ਬੱਚਿਆਂ ਦੀ ਛੁੱਟੀ ਹੋ ਗਈ ਟਿਊਸ਼ਨ ਤੇ। ਤਰਸੇਮ ਕਹਿੰਦਾ ਮੈਂ ਤਾਂ ਬੇਫਿਕਰ ਹੋ ਕੇ ਆਇਆ ਸੀ ਘਰੋਂ ਤੇ ਵੀ ਸਾਰਾ ਕੰਮ ਨਿਬੇੜ ਕੇ।
ਆਪਦੇ ਮਰਜ਼ੀਆਂ ਉੱਤੇ ਸੈਂਟਰ ਹੋਰ ਬਾਤ।
ਚਲੋ ਸਰਦਾਰ ਜੀ ਹੈਗੇ ਨੇ ਘਰੇ ਅੱਜ ਤਾਂ ਹਨਾ, ਉਹ ਸਾਂਭ ਲੈਣਗੇ, ਉਹ ਜਾ ਕੇ ਚੱਲ ਪਾਣੀ ਧਾਣੀ ਪਿਆ ਦੂੰ, ਆਪਦਾ ਕੰਮ ਕਰਨਗੇ। ਫਿਰ ਮੈਨੂੰ ਐ ਹੋ ਜਾਣਾ ਚਲ ਇਹ ਆਪਦਾ ਕੰਮ ਕਰਦੇ ਨੇ, ਕਰ ਲੈਣ ਦੋ।
ਇਹਨੂੰ ਲਾ ਲੈਂਦਾ, ਤੂੰ ਆਪਦੇ ਤੇ ਲਾ ਲੈ।
ਲੋ ਜੀ ਆਪਾਂ ਆ ਗਏ ਆਂਗੇ, ਆ ਕੇ ਹੁਣ ਕੱਪੜਾ ਲੀੜਾ ਬੰਨ ਲਿਆ ਤੇ ਹੁਣ ਆਪਾਂ ਧਾਰਾਂ ਧੂਰਾਂ ਚੋਣ ਆਂਗੇ। ਬਾਕੀ ਕੰਮ ਤਾਂ ਬੀਬੀ ਨੇ ਕਰ ਲਿਆ, ਸਬਜ਼ੀ ਬਣਾ ਲਈ, ਆਟਾ ਉਟਾ ਗੁੰਨ ਲਿਆ। ਜਿਹੜਾ ਟਾਈਮ ਆ ਹੁਣ ਸਵਾ ਪੰਜ ਹੋ ਗਏ ਨੇ, ਧਾਰਾਂ ਚੋਣ ਆਂਗੇ, ਦੋ ਬੱਠਲ ਗੋਹੇ ਦੇ ਨੇ, ਚਲ ਮੈਂ ਇਹ ਸਿੱਟਦਾ ਨਹੀਂ ਆ। ਆਪਾਂ ਕਰਦੇ ਆਂ ਜੀ ਵੀਡੀਓ the and, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।